ਹੁਣ ਨਾ ਤੁਸੀਂ ਜਿਹਨੇ ਜੋ ਗੱਲ ਜਿਹਨੇ ਦੱਸਣੀ ਆ ਉਹਨੂੰ ਵੀ ਮੌਕਾ ਦਿਓ। ਇਹ ਭਾਈ ਸਾਹਿਬ ਬਾਬਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਤਹੀ ਫੇਰ ਕੇ ਜਾਂਦੇ ਆ। ਆ ਜ਼ਰੂਰ ਹੈ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ 'ਚ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਕਿਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ।
ਬੋਲੋ ਬੋਲੋ ਜੀ,
ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗੇਅਰ ਬਦਲਣ ਦਾ ਮੂਡ ਬਣ। ਔਰ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅਜੇ ਲੱਗੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਹੁਣ ਇਹਨਾਂ ਤੇ ਧਿਆਨ ਰੱਖੋ, ਆਣਾ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਤ ਸਿੰਘ ਜੀ ਸਮਰਾ,
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹੁੰਦਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹੁੰਦਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ ਸੋ
ਤੇ ਆ ਸਮਰਾ ਸਾਹਿਬ ਵੀ ਲੜਨਗੇ, ਆ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭੱਜਦੇ ਜੀ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਇਹ ਬੂਟਾ ਲਾਇਆ ਨਾ, ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲ
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਊ ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈਂ।
ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਲ। ਅੱਜ ਬਾਦਲ ਸਾਹਿਬ ਮੈਂ ਤਿੰਨ ਜਕਾਰੇ, ਪੰਜ ਜਕਾਰੇ ਛਡਾਉਣੇ ਹੋ, ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਤ ਸਿੰਘ ਹੋਰੀਂ ਬੜਾ ਪੁਰਾਣਾ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਮਜੀਠੀਆ ਤਾਂ ਨਹੀਂ ਕਿਤੇ ਭੱਜਦਾ, ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੋ। ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਟਿਕਾਣੇ ਮਾਰਦੇ ਤੇ ਸਾਨੂੰ ਕਹਿੰਦੇ ਨੇ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ। ਇਸ ਲਈ ਚੀਮਾ ਸਾਹਿਬ ਵਿੱਚ ਤੁਹਾਨੂੰ ਵੀ ਟਿਕਾਣਾ ਛਡਾਉਣਾ ਦੇਖੋ ਕਿ ਸਰਦਾਰ ਜੋਧ ਸਿੰਘ ਸਮਰਾ 2027 ਦੀ ਇਲੈਕਸ਼ਨ 'ਚ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ। ਹੁਣ ਨਾ ਤੁਸੀਂ ਜਿਹਨੇ ਜੋ ਗੱਲ ਜਿਹਨੇ ਦੱਸਣੀ ਆ ਉਹਨੂੰ ਵੀ ਮੌਕਾ ਦਿਓ। ਇਹ ਭਾਈ ਸਾਹਿਬ ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹੀ ਜਿਹੀ ਇਹੀ ਤੇਹੀ ਫੇਰ ਕੇ ਜਾਂਦੇ ਆ।
ਬੋਲੇ ਸੋ।
ਆ ਜ਼ਰੂਰ ਆ, ਸਾਨੂੰ ਲੱਗਦਾ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ ਤੇ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਾਹਿਬ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਬੋਲੋ ਬੋਲੋ ਜੀ, ਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ। ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਕੋਈ ਗੇਅਰ ਬਦਲਣ ਦਾ ਮੂਡ ਬਣ।
ਔਰ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਹੁਣ ਇਹਨਾਂ ਤੇ ਧਿਆਨ ਰੱਖੋ, ਇਹਨਾਂ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ।
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹੁੰਦਾ, ਵਧਾਈ ਦੇਣਾ ਚਾਹੁੰਦਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ।
ਤੇ ਅੱਜ ਸਮਰਾ ਸਾਹਿਬ ਵੀ ਲੜਨਗੇ, ਆਹ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭੱਜਦੇ ਜੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਬੂਟਾ ਲਾਇਆ ਨਾ, ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲ ਲਈ।
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਉ ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈਂ। ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਲ। ਅੱਜ ਬਾਦਲ ਸਾਹਿਬ, ਮੈਂ ਤਿੰਨ ਜੈਕਾਰੇ, ਪੰਜ ਜੈਕਾਰੇ ਛਡਾਉਣੇ ਹੋ, ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਧ ਸਿੰਘ ਹੋਰੀਂ ਬੜਾ ਪੁਰਾਣਾ ਟਕਸਾਲੀ ਅਕਾਲੀ, ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਮਜੀਠੀਆ ਵੀ ਕਿਤੇ ਭੱਜਦਾ, ਮਜੀਠੀਆ ਨੂੰ ਜਦੋਂ ਲੈ ਕੇ ਭੱਜਣਾ, ਤੁਸੀਂ ਰੌਲਾ ਪਾਉਂਦੇ ਹੋ। ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ, ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਆ ਤੇ ਸਾਨੂੰ ਕਹਿੰਦੇ ਆ ਵੀ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨੀ ਪੈਂਦਾ ਜੀ। ਇਸ ਲਈ ਚੀਮਾ ਸਾਹਿਬ ਤੁਸੀਂ ਤੁਹਾਨੂੰ ਵੀ ਜੈਕਾਰੇ ਛਡਾਉਣੇ ਦੇਖੋ। ਤੇ ਸਰਦਾਰ ਜੋਧ ਸਿੰਘ ਸਮਰਾ 2027 ਦੀ ਇਲੈਕਸ਼ਨ 'ਚ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ।
ਹੁਣ ਨਾ ਤੁਸੀਂ ਜਿਹਨੇ ਜੋ ਗੱਲ ਜਿਹਨੇ ਦੱਸਣੀ ਉਹਨੂੰ ਵੀ ਮੌਕਾ ਦਿਓ। ਇਹ ਭਾਈ ਸਾਹਿਬ ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਕਈ ਜੋੜ ਕੇ ਜਾਂਦੇ ਆ।
ਬੋਲੇ
ਆ ਜ਼ਰੂਰ ਆ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ ਤੇ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਟੱਚ ਕੀਤਾ ਸੀ। ਜਾਂ ਤਾਂ ਉਹ ਪੈਲੇਸ ਤੇ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਰਦਾਰ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ।
ਬੋਲੋ ਬੋਲੋ ਜੀ,
ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਕੋਈ ਗੇਅਰ ਬਦਲਣ ਦਾ ਮੂਡ ਬਣ ਰਿਹਾ। ਔਰ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਯੂਤ ਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਫਿਰ ਇਹਨਾਂ ਤੇ ਧਿਆਨ ਰੱਖੋ, ਇਹਨਾਂ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ,
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹੁੰਦਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹੁੰਦਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ ਸੋ।
ਤੇ ਅੱਜ ਸਮਰਾ ਸਾਹਿਬ ਵੀ ਲੜਨਗੇ, ਆਹ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭਾਈ ਜੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਬੂਟਾ ਲਾਇਆ ਨਾ, ਇਹ ਲੜਾਂ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲ ਲਈ
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਉ ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈਂ।
ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਲ। ਬਾਦਲ ਸਾਹਿਬ, ਮੈਂ ਤਿੰਨ ਜਕਾਰੇ, ਪੰਜ ਜਕਾਰੇ ਛਡਾਉਣੇ ਹੋ, ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਤ ਸਿੰਘ ਵੀ ਬੜਾ ਪੁਰਾਣਾ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਮਜੀਠੀਆ ਤਾਂ ਨਹੀਂ ਕਿਤੇ ਭੱਜਦਾ, ਮਜੀਠੀਆ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੋ। ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਆ ਤੇ ਸਾਨੂੰ ਕਹਿੰਦੇ ਆ ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ। ਇਸ ਲਈ ਚੀਮਾ ਸਾਹਿਬ ਜੀ ਤੁਹਾਨੂੰ ਵੀ ਟਿਕਾਣੇ ਛਡਾਉਣੇ ਦੇਖੋ। ਤੇ ਸਰਦਾਰ ਜੋਤ ਸਿੰਘ ਸਮਰਾ 2027 ਦੀ ਇਲੈਕਸ਼ਨ ਤੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ। ਹੁਣ ਨਾ ਤੁਸੀਂ ਜਿਹਨੇ ਜੋ ਗੱਲ ਜਿਹਨੇ ਦੱਸਣੀ ਉਹਨੂੰ ਵੀ ਮੌਕਾ ਦਿਓ। ਇਹ ਭਾਈ ਸਾਹਿਬ, ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਕਈ ਜੋੜ ਕੇ ਜਾਂਦੇ ਆ। ਆਹ ਜ਼ਰੂਰ ਆ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ ਤੇ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਟੱਚ ਕੀਤਾ ਸੀ, ਜਾਂ ਤਾਂ ਉਹ ਪੈਲੇਸ ਤੇ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਾਹਿਬ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਬੋਲੇ ਬੋਲੋ ਜੀ, ਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ। ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਕੋਈ ਗੇਅਰ ਬਦਲਣ ਦਾ ਮੂਡ ਬਣ।
ਔਰ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ। ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਹੁਣ ਇਹਨਾਂ ਤੇ ਧਿਆਨ ਰੱਖੋ, ਇਹਨਾਂ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ।
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹੁੰਦਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹੁੰਦਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ ਵਾਹਿਗੁਰੂ।
ਆ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਫੇਸਬੁੱਕ ਤੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਲ। ਬਾਦਲ ਸਾਹਿਬ, ਮੈਂ ਤਿੰਨ ਜੈਕਾਰੇ, ਪੰਜ ਜੈਕਾਰੇ ਛਡਾਉਣੇ ਹੋ। ਔਰ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ, ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ। ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਮਜੀਠੀਆ ਤਾਂ ਨਹੀਂ ਕਿਤੇ ਭੱਜਦਾ, ਮਜੀਠੀਆ ਨੂੰ ਜਦੋਂ ਲੈ ਕੇ ਭੱਜਣਾ ਤੁਸੀਂ ਰੌਲਾ ਪਾਉਂਦੇ ਹੋ। ਨਾਲ ਇਹ ਚੀਮਾ ਸਾਹਿਬ ਹੁੰਦੇ ਆ ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਆ ਤੇ ਸਾਨੂੰ ਕਹਿੰਦੇ ਆ, ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ ਪਾਰਟੀ। ਸਰਦਾਰ ਜੋਧ ਸਿੰਘ ਸਮਰਾ। ਹੁਣ ਨਾ ਤੁਸੀਂ ਜਿਹਨੇ ਦੋ ਗੱਲ ਜਿਹਨੇ ਦੱਸਣੀ ਆ, ਉਹਨੂੰ ਵੀ ਮੌਕਾ ਦਿਓ। ਇਹ ਭਾਈ ਸਾਹਿਬ, ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ। ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜਿਹੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਕਈ ਕਈ ਜੋੜ ਕੇ ਜਾਂਦੇ ਆ। ਆ ਜ਼ਰੂਰ ਆ, ਸਾਨੂੰ ਲੱਗਦਾ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ ਤੇ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ, ਉੱਥੇ ਟੱਚ ਕੀਤਾ ਸੀ। ਜਾਂ ਤਾਂ ਉਹ ਪੈਲੇਸ ਤੇ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ।
ਔਰ ਬਾਦਲ ਸਾਹਿਬ, ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਜੋਧ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ।
ਬੋਲੋ ਬੋਲੋ ਜੀ।
ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ, ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਕੋਈ ਗੇਅਰ ਬਦਲਣ ਦਾ ਮੂਡ ਬਣ ਰਿਹਾ। ਔਰ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਫਿਰ ਇਹਨਾਂ ਤੇ ਧਿਆਨ ਰੱਖੋ, ਇਹਨਾਂ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ।
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹੁੰਦਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹੁੰਦਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ ਸੋ।
ਤੇ ਅੱਜ ਸਮਰਾ ਸਾਹਿਬ ਵੀ ਲੜਨਗੇ, ਆਹ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭਾਈ ਜੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਬੂਟਾ ਲਾਇਆ ਨਾ, ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲ ਲਈ।
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਉ, ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈ। ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਲ। ਅੱਜ ਬਾਦਲ ਸਾਹਿਬ, ਮੈਂ ਤਿੰਨ ਜਕਾਰੇ, ਪੰਜ ਜਕਾਰੇ ਛਡਾਉਣੇ ਹੋ, ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਧ ਸਿੰਘ ਵੀ ਬੜਾ ਪੁਰਾਣਾ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪੜਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਇੱਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਮਜੀਠੀਆ ਦਾ ਵੀ ਕਿੱਥੇ ਭੱਜਦਾ, ਮਜੀਠੀਆ ਨੂੰ ਜਦੋਂ ਲੈ ਕੇ ਭੱਜਣਾ, ਤੁਸੀਂ ਰੌਲਾ ਪਾਉਂਦੇ ਹੋ। ਤੇ ਨਾਲ ਇਹ ਚੀਮਾ ਸਾਹਿਬ ਹੁੰਦੇ ਆ, ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਆ ਤੇ ਸਾਨੂੰ ਕਹਿੰਦੇ ਆ, ਦੇਖੋ ਜੀ ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ। ਇਸ ਲਈ ਚੀਮਾ ਸਾਹਿਬ ਨੂੰ ਤੁਹਾਨੂੰ ਵੀ ਜਕਾਰਾ ਛਡਾਉਣਾ ਦੇਖੋ ਕਿ ਸਰਦਾਰ ਜੋਧ ਸਿੰਘ ਸਮਰਾ 2027 ਦੀ ਇਲੈਕਸ਼ਨ ਤੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ।
ਹੁਣ ਨਾ ਤੁਸੀਂ ਜਿਹਨੇ ਜੋ ਗੱਲ ਜਿਹਨੇ ਦੱਸਣੀ ਉਹਨੂੰ ਵੀ ਮੌਕਾ ਦਿਓ। ਇਹ ਭਾਈ ਸਾਹਿਬ ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ, ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਕਈ ਕਈ ਜੋੜ ਕੇ ਜਾਂਦੇ ਆ। ਆ ਜ਼ਰੂਰ ਆ, ਸਾਨੂੰ ਲੱਗਦਾ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ ਤੇ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਟੱਚ ਕੀਤਾ ਸੀ। ਜਾਂ ਤਾਂ ਉਹ ਪੈਲੇਸ ਤੇ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਬੋਲੋ ਬੋਲੋ ਜੀ, ਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ। ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਕੋਈ ਗੇਅਰ ਬਦਲਣ ਦਾ ਮੂਡ ਬਣ। ਔਰ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ। ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ।
ਬੋਲੇ ਸਤਿ ਸ੍ਰੀ ਅਕਾਲ।
ਹੁਣ ਇਹਨਾਂ ਤੇ ਧਿਆਨ ਰੱਖੋ, ਇਹਨਾਂ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਤ ਸਿੰਘ ਜੀ ਸਮਰਾ।
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹੁੰਦਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹੁੰਦਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ।
ਤੇ ਅੱਜ ਸਮਰਾ ਸਾਹਿਬ ਵੀ ਲੜਨਗੇ, ਆ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭੱਜਦੇ ਜੀ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਬੂਟਾ ਲਾਇਆ ਨਾ, ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲ ਜੀ।
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਹੈ।
ਵਾਹਿਗੁਰੂ, ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਊ। ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈਂ। ਨਾਲੇ ਤੂੰ ਵੀ ਫੋਟੋ ਧਿਆਨ।